ਦੇਖੋ, ਕੁਛ ਨਹੀਂ ਦਿਖ ਰਿਹਾ ਆਲੇ ਦੁਆਲੇ। Hello guys, welcome to my new vlog. Just ਹੁਣੇ ਉੱਠਿਆ, ਬਾਹਰੇ ਨਿਕਲਿਆ ਕਮਰੇ ਚੋਂ ਤੇ ਵਿਊ ਚੈੱਕ ਕਰੋ ਇੱਕ। ਧੁੰਦ ਪੈਣ ਲੱਗ ਗਈ, ਸਰਦੀਆਂ ਦੀ ਪਹਿਲੀ ਧੁੰਦ ਪੈ ਗਈ। ਦੇਖੋ, ਕੁਛ ਨਹੀਂ ਦਿਖ ਰਿਹਾ ਆਲੇ ਦੁਆਲੇ। ਚੈੱਕ ਕਰੋ, ਦਿਖ ਰਿਹਾ ਕੁਛ? ਕੁਛ ਵੀ ਨਹੀਂ ਦਿਖ ਰਿਹਾ। ਸਰਦੀਆਂ ਦੀ ਪਹਿਲੀ ਧੁੰਦ ਹੈ ਇਹ। ਦੇਖੋ। ਸਵੇਰੇ ਸਵੇਰੇ ਆ ਗਿਆ, ਠੰਡ ਹੋ ਰਹੀ ਆ ਤੁਰਨ। ਆ ਹੁੱਡੀ ਵੀ ਪਾ ਲਈ ਕੋਟੀ ਦੇ ਉੱਤੋਂ ਦੀ, ਟੋਪੀ ਲੈ ਲਈ ਨਾਲੇ। ਠੰਡ ਬਹੁਤ ਹੋ ਗਈ ਅੱਜ, ਪਹਿਲੀ ਧੁੰਦ ਆ ਸਰਦੀਆਂ ਦੀ। ਚੈੱਕ ਕਰੋ ਮਾੜਾ ਜਿਹਾ, ਕੋਈ ਨਹੀਂ ਹੈਗਾ ਲੈ ਆਸੇ ਪਾਸੇ। ਦੇਖ। ਸਵੇਰੇ ਸਵੇਰੇ ਤੁਰਨ ਆ ਜਾ ਕਰੋ, ਟਾਈਮ ਪਾਸ ਕਰਨ। ਧੂੰਆਂ ਜਿਹਾ ਆ ਰਿਹਾ, ਦੇਖੋ ਮੂੰਹ ਚੋਂ ਵੀ। ਆਹ ਪਾਣੀ ਵਾਲੀ ਟੈਂਕੀ ਆ ਜਿੱਥੇ ਅਸੀਂ ਧੂਣੀ ਲਾ ਕੇ ਬਹਿੰਦੇ ਹੁੰਦੇ ਹਾਂ। ਇੱਥੇ ਹੁਣ ਮੈਂ ਬਹੁਤ ਘੱਟ ਬਹਿੰਦਾ। ਦੇਖੋ, ਇੱਥੇ ਧੂਣੀ ਲੱਗਦੀ ਹੁੰਦੀ ਆ। ਆਹ ਫੱਟਾ ਜਿਹਾ, ਇਹ ਤੇ ਬਹਿੰਦੇ ਹੁੰਦੇ ਆ। ਗੇਟ ਤਾਂ ਖੁੱਲ੍ਹਾ ਹੀ ਆ, ਬਸ ਊਂ ਇੱਥੇ ਹੀ ਗੇੜਾ ਕੱਢ ਲੂੰ ਮੈਂ ਤਾਂ। ਸਲਾਮ ਅਲੈਕਮ ਨਿਆਰੇ। ਸਲਾਮ ਅਲੈਕਮ ਨਿਆਰੇ। ਸਕੂਲ ਵਾਲੇ ਜਵਾਕ ਜਾ ਰਹੇ ਨੇ, ਸਕੂਲ ਦਾ ਟਾਈਮ ਹੋ ਗਿਆ। ਸਕੂਲੋਂ ਵੀ ਵਿਹਲੇ ਹੋ ਗਏ ਹੁਣ ਤਾਂ। ਸਕੂਲ ਚੱਲਿਆ ਓਏ, ਹੈਂ?
ਉਹ ਤਾਂ ਮੈਂ ਫੋਨ ਬੰਦ ਹੋ। ਓਏ।
ਤੁਰ ਕੇ ਆ ਗਏ ਬਾਬੇ ਆਪਾਂ। ਤੇ ਇੱਕ ਦਿਮਾਗ 'ਚ ਵਾਰ-ਵਾਰ ਇੱਕ ਗੱਲ ਆ ਰਹੀ ਆ ਮੇਰੇ, ਉਹ ਰੀਲ ਜਿਹੀ ਦੇਖ ਕੇ ਹਟਿਆ ਮੈਂ ਘਰੇ ਆ ਕੇ ਪਹਿਲਾਂ ਤਾਂ। ਹੁਣ ਜਿਵੇਂ ਮੈਂ ਵਲੌਗ ਬਣਾ ਰਿਹਾ, ਚੱਲ ਕਈ ਬੰਦੇ ਯਾਰ ਮਜ਼ਾਕ ਜਿਹਾ ਉਡਾ ਰਹੇ ਨੇ, ਤੇ ਚੱਲ ਕੋਈ ਗੱਲ ਨਹੀਂ। ਤੇ ਆ ਇੱਕ ਮੈਂ ਰੀਲ ਵੀ ਦੇਖੀ ਸੀ, ਉਹ 'ਚ ਇੱਕ ਯੂਟਿਊਬਰ ਕਹਿ ਰਿਹਾ ਹੁੰਦਾ, "Today day one and tomorrow one day." ਉਹ ਦਿਨ ਵੀ ਸ਼ਾਇਦ ਆਊ ਆਪਣਾ, ਦੇਖੋ ਆ ਜੇ ਵੀ, ਮੈਂ ਕਹਿੰਦਾ ਛੇਤੀ ਛੇਤੀ। ਐ ਮੇਰਾ ਯਾਰ ਮਨ ਬਹੁਤ ਉਹ ਹੋ ਜਾਂਦਾ ਜਦ ਕੋਈ ਮੈਨੂੰ ਕਹਿ ਹੀ ਦਿੰਦਾ ਵੀ ਆਹ ਕੀ ਬੇਕਾਰ ਜਿਹੀਆਂ ਹਰਕਤਾਂ ਕਰੀ ਜਾਂਦਾ, YouTube ਤੇ ਪਾ ਦੇਣਾ, ਕਦੇ ਚੱਕ ਕੇ ਕੀ ਕਰ ਦੇਣਾ, ਬਹੁਤ ਗੁੱਸਾ ਚੜ੍ਹਦਾ ਮੈਨੂੰ। ਬਸ ਯਾਰ, ਇੱਕ ਚੀਜ਼ ਲਿਖ ਰਿਹਾ, ਜਦ ਵੀ ਕੋਈ ਬੋਲਦਾ ਨਾ ਤਾਂ ਮੈਂ ਇੱਕ ਚੀਜ਼ ਲਿਖਦਾ ਹੀ ਹੁੰਦਾ ਆ ਕੇ। ਆਹ ਦੇਖੋ, "Today day one and tomorrow one day." ਆਹ ਸਾਡੇ ਘਰ ਲਵੀ ਘਰ ਹੈ, ਬਹੁਤ ਪੁਰਾਣਾ ਹੈ। ਦੇਖ, ਇਹ 1960-70 ਦੇ ਵੇਲੇ ਦਾ ਮੈਨੂੰ ਲੱਗਦਾ, ਬਹੁਤ ਪੁਰਾਣਾ ਹੈ। ਇਹ ਕਿਵੇਂ ਜਦ ਕੋਈ ਕਿਸੇ ਘਰ 'ਚ ਨਹੀਂ ਰਹਿੰਦਾ, ਦੇਖੋ ਕਿਵੇਂ ਹੋ ਜਾਂਦਾ, ਖੰਡਰ ਬਣਿਆ ਪਿਆ ਨਾ। ਇਹਦੇ ਜਿਹੜੇ ਮਾਲਕ ਸੀ ਹੁਣ ਬਹੁਤ ਅਮੀਰ ਹੋ ਗਏ, ਪਰ ਹਜੇ ਤੱਕ ਵੇਚਿਆ ਨਹੀਂ। ਦੇਖ ਲਓ, ਆਹ ਉਹਨਾਂ ਦੀਆਂ ਦੁਕਾਨਾਂ ਸੀ, ਹੁਣ ਐਡੇ ਐਡੇ ਸ਼ਹਿਰ 'ਚ ਐਡੀਆਂ ਐਡੀਆਂ ਦੁਕਾਨਾਂ ਨੇ ਉਹਨਾਂ ਦੀਆਂ। ਹੁਣ ਨਹੀਂ ਵੇਚਦਾ ਅਗਲਾ ਯਾਰ, ਜਿਹਨੇ ਸਟਾਰਟਿੰਗ ਕਰੀ ਹੋਵੇ ਕਿਸੇ ਚੀਜ਼ ਤੋਂ। ਬਸ ਸਾਡੇ ਜ਼ਿਆਦਾ ਸੀ, ਨਿੱਕੇ ਨਿੱਕੇ ਜਿਹੇ ਸੀ ਜਦ ਇਹ ਹੈਗੇ ਸੀ ਉਦੋਂ। ਹੁਣ ਦਰਖਤ ਹੋ ਰਹੇ ਨੇ, ਲੈ ਦੇਖ ਲਓ, ਐਂ ਪਿਆ ਬੰਜਰ ਬਣਿਆ। ਚਲੋ, ਸਮੇਂ ਸਮੇਂ ਦੀ ਗੱਲ। ਰਾਤ ਨੂੰ ਤੁਰਨ ਆਇਆ ਹਾਂ, ਕੁਛ ਵੀ ਨਹੀਂ ਦਿਖ ਰਿਹਾ, ਇੰਨੀ ਧੁੰਦ ਪੈ ਰਹੀ ਹੈ ਨਾ, ਕੁਛ ਵੀ ਨਹੀਂ ਦਿਖ ਰਿਹਾ। ਲੈ ਦੇਖ ਲਓ, ਲੈ ਐਂ ਆਈ ਜਾਂਦਾ ਸਾਹਮਣੇ ਤਾਂ, ਇੰਨਾ ਕੋਰਾ ਪੈ ਰਿਹਾ ਨਾ, ਗੱਲਾਂ ਛੱਡ ਦੋ। ਰੋਟੀ ਖਾ ਕੇ ਤੁਰਨ ਆਇਆ ਮੈਂ। ਕੀ ਬੋਲੀਏ ਯਾਰ, ਮੈਨੂੰ ਲੱਗਦਾ Vlog ਦੀ ਇੱਥੇ ਹੀ ਐਂਡ ਕਰਨੀ ਪਈ, ਬਿਹੀ ਬਹੁਤ ਭੀੜ ਆ ਗਈ। ਕੁੱਤਾ ਵੀ ਮਗਰ ਮਗਰ। ਚੱਲਦੇ ਹਾਂ ਸੌਣ ਤੇ ਰੋਟੀ ਖਾ ਕੇ ਆਏ ਤੀ, ਕਰਦੇ ਹਾਂ Vlog ਦੀ ਐਂਡਿੰਗ।